ਲਗਾਤਾਰ ਪੁਲਿਸ ਨੂੰ ਘਰਾਂ ਦੇ ਵਿੱਚ ਤੁਰੇ ਫਿਰਦੇ ਨੂੰ ਤੇ ਗੈਂਗਸਟਰਵਾਦ ਨੂੰ ਜਿਹੜੀ ਮਤਲਬ ਖਿਲਾਫ ਇਹਨਾਂ ਨੇ ਪੰਜਾਬ ਪੁਲਿਸ ਨੇ ਮੁਹਿੰਮ ਚਲਾਈ ਸੀਗੀ, ਉਹ ਕਿੰਨੀ ਕੁ ਸਾਰਥਕ ਹੈ, ਕੀ ਬਣਿਆ, ਕੀ ਹੋਇਆ, ਕੀ ਹੋਊਗਾ ਅੱਗੇ, ਆ ਦੱਸਿਓ ਸਾਡੇ ਸਰੋਤੇ ਨੂੰ ਜੀ।
72 ਘੰਟਿਆਂ ਦੀ ਉਹ ਮੁਹਿੰਮ ਸੀ ਜੀ, ਇਹਦਾ ਮਤਲਬ 24 ਘੰਟਿਆਂ ਦਾ ਦਿਨ ਰਾਤ ਹੁੰਦਾ, 3 ਦਿਨਾਂ ਦਾ ਪ੍ਰੋਗਰਾਮ ਸੀ।
ਠੀਕ ਹੈ ਜੀ।
3 ਦਿਨਾਂ ਦਾ ਪ੍ਰੋਗਰਾਮ ਪੂਰਾ ਹੋ ਗਿਆ।
ਬਿਲਕੁਲ ਜੀ।
ਬਿਆਨ ਆ ਗਿਆ ਜੀ, ਹੁਣ ਮੇਰੇ ਕੋਲ ਸਹੀ ਅੰਕੜਾ ਤਾਂ ਹੈ ਨਹੀਂ, ਮੇਰੇ ਯਾਦ ਨਹੀਂ ਰਹਿੰਦਾ।
ਆਓ ਬਿਲਕੁਲ।
ਕਹਿੰਦੇ ਜੀ ਹਜ਼ਾਰਾਂ ਬੰਦੇ ਫੜ ਲਏ। ਜਿਹੜੇ ਬੰਦੇ ਫੜੇ ਆ, ਕਹਿੰਦੇ ਉਹਨਾਂ ਦੇ ਵਿੱਚੋਂ ਬਹੁਤ ਸਾਰੇ ਉਹ ਆ ਜਿਹੜੇ ਗੈਂਗਸਟਰਾਂ ਦੇ ਮਦਦਗਾਰ ਹੈ, ਉਹਨਾਂ ਦੇ ਸਹਾਇਕ ਹੈ ਜਿਹੜੇ, ਉਹ ਫੜ ਲਏ।
ਬਿਲਕੁਲ। ਨਜ਼ਦੀਕੀ, ਹਾਂ, ਨਜ਼ਦੀਕੀ ਵੀ ਹੈ ਜੀ, ਸਹਿਯੋਗੀ।
ਉਹ ਹਜ਼ਾਰਾਂ ਦੀ ਹਜ਼ਾਰਾਂ ਦੀ ਤਾਦਾਦ 'ਚ ਫੜ ਲਏ।
ਬਿਲਕੁਲ ਜੀ।
ਪਰਵਿੰਦਰ, ਜਿਹੜਾ ਹੁਣ ਹਜ਼ਾਰਾਂ ਦੀ ਤਾਦਾਦ 'ਚ ਫੜ ਲਏ, ਜਦੋਂ ਉਹ ਇੰਨੇ ਬੰਦੇ ਫੜੇ ਗਏ, ਇਹਦਾ ਮਤਲਬ ਇੰਨੇ ਬੰਦੇ ਐਵੇਂ ਤੁਰੇ ਫਿਰਦੇ ਸੀ?
ਸਰ, ਗੈਂਗਸਟਰ ਦੇ ਕੋਲ।
ਜਿਹੜੀ ਜਾਣਕਾਰੀ ਮਿਲੀ ਆ, ਉਹ ਕਹਿੰਦੇ ਲਿਸਟਾਂ ਉੱਤੋਂ ਹੀ ਆ ਗਈਆਂ ਕਿ ਇਹਨਾਂ ਬੰਦਿਆਂ ਦੇ ਖਿਲਾਫ ਕੇਸ ਰਜਿਸਟਰ ਕੀਤੇ ਆ ਜੀ, ਇਹਨਾਂ ਨੂੰ ਫੜ ਲਓ।
ਠੀਕ ਹੈ ਜੀ।
ਆਹ ਬੰਦੇ ਜਿਹੜੇ ਹੈਗੇ ਅਦਾਲਤਾਂ 'ਚ ਪੇਸ਼ ਨਹੀਂ ਹੋਏ, ਇਹਨਾਂ ਨੇ ਜੀ ਅਦਾਲਤਾਂ ਦੇ ਵਿੱਚ ਅਜੇ ਤੱਕ ਮਤਲਬ ਆ ਵੀ ਸੰਮਣ ਜਿਹੜੇ ਹੈਗੇ ਇਹਨਾਂ ਦੇ ਕੱਢੇ ਹੋਏ ਜਾਂ ਇਹਨਾਂ ਦੇ ਵਾਰੰਟ ਕੱਢੇ, ਉਹ ਫੜ ਲਓ, ਉਹ ਫੜ ਲਏ ਜੀ।
ਤਲੀਮ ਨਹੀਂ ਆਏ ਜੀ।
ਫਿਰ ਕਹਿੰਦੇ ਕੁਛ ਐਂ ਕਰੋ ਜੀ, ਕਹਿੰਦੇ ਫੜ ਲਓ ਕੁਛ, ਜਿਹੜੀਆਂ ਲਿਸਟਾਂ ਆਈਆਂ ਲੁਧਿਆਣੇ ਦੀ, ਕਹਿੰਦੇ ਇੱਕ ਖਬਰ ਆ ਗਈ।
ਜੀ।
ਕਹਿੰਦੇ ਜੀ ਉੱਥੋਂ ਫੜ ਲਓ, ਲੁਧਿਆਣੇ ਦੀ ਇੱਕ ਖਬਰ ਆਈ। ਕਹਿੰਦੇ ਕਿਹਨੂੰ ਫੜ ਲਈਏ? ਉਹ ਕਹਿੰਦੇ ਜੀ ਇੱਕ MLA ਦਾ ਨਾਂ ਹੀ ਆ ਗਿਆ ਵਿੱਚ।
ਵਿੱਚ MLA ਦਾ ਨਾਂ ਹੈ।
ਉਹ ਕਹਿੰਦੇ ਜੀ ਇਹ ਤਾਂ MLA ਆ ਗਿਆ। ਉਹ ਕਹਿੰਦੇ ਯਾਰ ਫਿਰ ਐਂ ਕਰੋ, ਬਦਲ ਦਿਓ ਕਿਸੇ ਨੂੰ।
ਹਾਂਜੀ, ਬਦਲ ਲਿਓ, ਹੋਰ ਲਿਆਓ।
ਫਿਰ ਕਹਿੰਦੇ ਹੋਰ ਕਿਹੜੇ ਕੋਈ ਕਿਸੇ ਦੇ ਕੋਈ ਸਾਬਕਾ MLA ਆ ਗਿਆ ਉਹਦਾ।
ਉਹ ਹਾਂਜੀ,
ਉਹ ਕਹਿੰਦੇ ਯਾਰ ਛੱਡੋ ਪਰੇ ਤੁਸੀਂ। ਉਹ ਕਹਿੰਦੇ ਜੀ ਆਹ ਜਿਹੜੇ ਬੰਦੇ ਆ ਤਾਂ ਭਲੇ ਮਾਨਸ ਆ ਜਿਨ੍ਹਾਂ ਦੇ ਆਪਾਂ ਨਾਂ ਦੇਈ ਜਾਂਦੇ। ਕਹਿੰਦੇ ਯਾਰ ਕੋਈ ਹੋਰ ਫੜ ਲਓ। ਮੇਰੇ ਨਾਲ ਇੱਕ ਗੱਲ ਯਾਦ ਆ ਗਈ ਪਰਵਿੰਦਰ, ਜਿਹੜੀ ਪਤਾ ਨਹੀਂ ਸੱਚੀ ਹੈ ਕਿ ਝੂਠੀ ਹੈ।
ਕੁਛ ਜੀ ਜੀ ਜੀ।
ਜਦੋਂ ਜੈਤੋ ਦਾ ਮੋਰਚਾ ਲੱਗਿਆ ਸੀ, ਸਿੱਖਾਂ ਤੇ ਤਸ਼ੱਦਦ ਹੋਇਆ ਸੀ, ਕਾਂਗਰਸ ਪਾਰਟੀ ਨੇ ਪੰਡਿਤ ਜਵਾਹਰ ਲਾਲ ਨਹਿਰੂ ਨੂੰ ਭੇਜਤਾ ਵੀ ਜਾਓ ਮੌਕੇ ਤੇ, ਤੁਸੀਂ ਮੌਕੇ ਤੇ ਜਾ ਕੇ ਜਾਇਜ਼ਾ ਲਓ ਸਥਿਤੀ ਕੀ ਹੈ।
ਠੀਕ ਹੈ ਜੀ। ਠੀਕ ਹੈ ਜੀ। ਕੀ ਹੈ?
ਪੰਡਿਤ ਨਹਿਰੂ ਆ ਗਏ ਜੈਤੋ, ਇੱਥੇ ਉਹਨਾਂ ਦੇ ਖਿਲਾਫ ਪਰਚਾ ਦਰਜ ਹੋਇਆ।
ਠੀਕ ਹੈ ਜੀ। ਠੀਕ ਹੈ ਜੀ।
ਤੇ ਮੈਂ ਉਹ ਪਰਚੇ ਦੀ ਮੇਰੇ ਖਿਆਲ ਮੇਰੇ ਕੋਲ ਕਾਪੀ ਪਈ ਵੀ ਹੈ, ਕਾਪੀ ਹੈਗੀ, ਆਪਾਂ ਗਏ ਸੀਗੇ, ਲੈ ਕੇ ਆਏ ਸੀ ਉੱਥੇ, ਹਾਂ ਥਾਣੇ ਦੇ ਵਿੱਚੋਂ ਯਾਦਗਾਰ ਵੀ ਹੈ।
ਕਾਪੀ ਹੈਗੀ ਹੈ, ਹੈਗੀ ਹੈ ਜੀ, ਆਪਾਂ ਲੈ ਕੇ ਆਏ ਸੀ। ਹਾਂ ਬਿਲਕੁਲ, ਹਾਂਜੀ
ਜਦੋਂ ਪੰਡਿਤ ਨਹਿਰੂ ਨੂੰ ਗ੍ਰਿਫਤਾਰ ਕਰ ਲਿਆ, ਪਰਚਾ ਦਰਜ ਕਰਕੇ ਗ੍ਰਿਫਤਾਰ ਕਰਕੇ ਉਹਨਾਂ ਨੂੰ ਭੇਜਤਾ ਜੀ ਨਾਭਾ ਜੇਲ੍ਹ 'ਚ।
ਹਾਂਜੀ। ਠੀਕ ਹੈ ਜੀ। ਨਾਭਾ ਜੀ।
ਨਾਭਾ ਭੇਜਤਾ ਤੇ ਨਾਭੇ ਉਹਨੂੰ ਅਦਾਲਤ 'ਚ ਪੇਸ਼ ਕੀਤਾ।
ਠੀਕ ਹੈ ਜੀ।
ਕਹਿੰਦੇ ਜਦੋਂ ਨਾਭੇ ਅਦਾਲਤ 'ਚ ਪੇਸ਼ ਕੀਤਾ ਨਾ ਤੇ ਪੁੱਛਿਆ ਵੀ ਇਹਨੂੰ ਕਾਹਦੇ 'ਚ ਲੈ ਕੇ ਆਏ ਹੋ?
ਠੀਕ ਹੈ ਜੀ।
ਉਦੋਂ ਤੁਹਾਨੂੰ ਪਤਾ ਵੀ ਰਿਆਸਤਾਂ ਦੇ ਹੁੰਦੇ ਸੀਗੇ ਮੈਜਿਸਟ੍ਰੇਟ, ਉਹਨਾਂ ਨੂੰ ਵੈਸੇ ਹੀ ਲਾ ਦਿੰਦੇ ਹੁੰਦੇ ਸੀਗੇ ਨਾਜ਼ਮ ਵਗੈਰਾ।
ਠੀਕ ਹੈ ਜੀ। ਠੀਕ ਹੈ ਜੀ।
ਉਹ ਕਹਿੰਦੇ ਇਹਨੂੰ ਕਾਹਦੇ 'ਚ ਲਾਏ?
ਹਾਂ।
ਉਹ ਕਹਿੰਦੇ ਜਿਹੜੇ ਪੁਲਿਸ ਵਾਲੇ ਲੈ ਕੇ ਆਏ ਸੀ, ਉਹ ਕਹਿੰਦੇ ਜੀ ਇਹਨੇ ਦਫਾ 44 ਤੋੜਤੀ।
ਠੀਕ ਹੈ ਜੀ।
ਅੱਛਾ, ਉਹ ਪੰਡਿਤ ਨਹਿਰੂ ਵਕੀਲ ਸੀ ਆਪ, ਉਹਦਾ ਨਹੀਂ ਨਹੀਂ ਸਰ, ਦਫਾ 44 ਕਿੱਥੇ ਤੋੜਤੀ, ਮੈਂ ਤਾਂ ਇਕੱਲੇ ਹੀ ਆ।
ਹੂੰ। ਠੀਕ ਹੈ ਜੀ। ਹਾਂਜੀ,
ਦਫਾ 44 ਤੋੜਨ ਵਾਸਤੇ 5 ਜਾਂ 5 ਤੋਂ ਵੱਧ ਬੰਦੇ ਚਾਹੀਦੇ।
ਵੱਧ ਚਾਹੀਦੇ, ਬਿਲਕੁਲ ਜੀ।
ਉਹ ਕਹਿੰਦੇ ਮੈਜਿਸਟ੍ਰੇਟ ਸਾਹਿਬ ਕਹਿੰਦੇ 4 ਹੋਰ ਲਿਆਓ ਫੜ ਕੇ, ਪੰਜ ਪੂਰੇ ਕਰ ਦਿਓ।
ਹਾਂ, ਨਾਲ ਕਰ ਦਿਓ, ਪੰਜ ਕਰ ਦਿਓ।
ਉਹ ਕਹਿੰਦੇ ਜੀ 5 ਪੂਰੇ ਕਰਤੇ, 5 ਪੂਰੇ ਕਰਤੇ।
ਕਰਤੇ।
ਤੇ ਕਹਿੰਦੇ ਪੰਡਿਤ ਨੇ ਨਹਿਰੂ ਨੇ ਫਿਰ ਇੱਕ ਤਾਰ ਲਿਖੀ।
ਜੀ। ਠੀਕ ਹੈ ਜੀ।
ਉਹਨੇ ਤਾਰ ਲਿਖੀ ਤੇ ਜਿਹੜਾ ਤਾਰ ਬਾਬੂ ਸੀ ਨਾ, ਉਹਦਾ ਮੁੰਡਾ ਕਾਂਗਰਸੀ ਸੀ।
ਠੀਕ ਹੈ ਜੀ। ਠੀਕ ਹੈ ਜੀ।
ਉਹ ਕਿਤੇ ਜਦੋਂ ਪੰਡਿਤ ਨਹਿਰੂ ਨੂੰ ਮਿਲਣਾ, ਉਹ ਕਹਿੰਦਾ ਯਾਰ ਮੈਂ ਆਹ ਤਾਰ ਲਿਖੀ ਹੈ ਤੇ ਮੈਂ ਤਾਰ ਭੇਜ ਉਹਦਾ ਤਾਰ ਬਾਬੂ ਤਾਂ ਮੇਰਾ ਪਿਓ ਹੈ।
ਕਰਨੀ ਹੈ ਇਹ ਜੀ।
ਉਹ ਕਹਿੰਦਾ ਯਾਰ ਫਿਰ ਤਾਰ ਭਿਜਵਾ। ਉਹ ਤਾਰ ਭੇਜੀ ਉਹਨੇ ਆਪਣੇ ਬਾਪ ਨੂੰ, ਪੰਡਿਤ ਮੋਤੀ ਲਾਲ ਨਹਿਰੂ ਨੂੰ।
ਜੀ।
ਪੰਡਿਤ ਮੋਤੀ ਲਾਲ ਨਹਿਰੂ ਇੰਡੀਆ ਦਾ ਬਹੁਤ ਸ਼ਾਨਦਾਰ ਵਕੀਲ ਸੀ।
ਅੱਛਾ ਜੀ।
ਉਹਦੇ ਬਾਰੇ ਇਹ ਕਿਹਾ ਜਾਂਦਾ ਕਿ ਜਦੋਂ ਕਿਸੇ ਅਦਾਲਤ 'ਚ ਪੇਸ਼ ਹੁੰਦਾ ਨਾ, ਕਿਸੇ ਹਾਈ ਕੋਰਟ ਦੇ ਵਿੱਚ, ਤੇ ਜੱਜ ਉੱਠ ਕੇ ਖੜੇ ਹੋ ਜਾਂਦੇ।
ਜੀ, ਅੱਛਾ ਜੀ।
ਉਹ ਕਹਿੰਦੇ ਹੁੰਦੇ ਸੀ ਜੀ ਅਸੀਂ ਭਾਗਸ਼ਾਲੀ ਹਾਂ ਕਿ ਪੰਡਿਤ ਮੋਤੀ ਲਾਲ ਨਹਿਰੂ ਜੀ ਸਾਡੀ ਅਦਾਲਤ 'ਚ ਪੇਸ਼ ਹੋਏ।
ਮੋਤੀ ਲਾਲ ਸਾਡੀ ਅਦਾਲਤ।
ਫਿਰ ਕਹਿੰਦੇ ਜੀ ਉੱਥੋਂ ਉਹਨੇ ਤਾਰ ਲਿਖੀ ਨਹਿਰੂ ਨੂੰ, ਆਪਦੇ ਪੁੱਤ ਨੂੰ ਕਿ I am coming.
ਜੀ।
ਤੇ ਉਹਦਾ ਫਿਰ ਨਾਂ ਹੀ ਐਡਾ ਸੀ ਜੀ ਉਹ, ਪਰ ਕਹਿੰਦੇ ਪੰਡਤ ਮੋਤੀ ਲਾਲ ਨਹਿਰੂ ਦੇ ਆਉਣ ਤੋਂ ਪਹਿਲਾਂ ਫਿਰ ਛੱਡਣਾ ਪਿਆ।
ਛੱਡਣਾ ਪਿਆ।
ਮੇਰਾ ਖਿਆਲ ਹੈ ਜਿਹੜੀ ਮੁਹਿੰਮ ਚੱਲਦੀ ਹੈ ਨਾ, ਇਹ ਉਹਦੇ ਵਰਗੀ ਹੈ, ਵੀ ਉਹ ਨਹੀਂ ਨਾ ਮਿਲਦਾ ਤਾਂ ਉਹ ਫੜ ਲਓ।
ਵੀ ਉਹੀ ਹੈ। ਫੜ ਲਓ ਜੀ।
ਇੱਕ ਅਸਲ ਜਿਹੜੀ ਪਰਸੈਪਸ਼ਨ ਦੀ ਲੜਾਈ ਹੈ।
ਜੀ।
ਹੁਣ ਤੁਸੀਂ ਦੇਖੋ ਅਗਲੇ 2-3 ਦਿਨਾਂ ਚ ਆ ਜਾਣਗੇ।
ਜੀ।
ਇੰਨੇ ਹਜ਼ਾਰ ਫੜ ਲਏ।
ਫੜ ਲਏ, ਬੋਰਡ ਲੱਗਣੇ ਆ ਜੀ।
ਹਾਂ, ਇੰਨੇ ਹਜ਼ਾਰ ਜਿਹੜੇ ਭਗੌੜੇ ਸੀ, ਇੰਨੇ ਹਜ਼ਾਰ ਜਿਹੜੇ ਬਾਹਰ ਬੈਠੇ ਉਹਨਾਂ ਦੇ ਸਾਥੀਆਂ ਦੇ, ਉਹਨਾਂ ਦੇ ਸਾਥੀ ਫੜ ਲਏ ਜਿਹੜੇ ਬਾਹਰ ਬੈਠੇ, ਸਾਰੇ ਸਹਿਯੋਗੀ, ਸਾਰਾ ਕੁਝ ਕਰ ਕਰਾ ਕੇ।
ਭਗੌੜੇ ਸੀ, ਸਹਿਯੋਗੀ ਸਾਰੇ ਅੰਦਰ ਦੇ ਜੀ।
ਉਹ ਤੁਹਾਡੇ ਯਾਦ ਆਪਾਂ ਕੱਲ੍ਹ ਝਾੜੀ ਗਏ ਸੀ ਨਾ ਜਿੱਦੇ ਇਹਨਾਂ ਨੇ ਕਿਹਾ ਸੀਗਾ ਜੀ ਵੀ ਅਸੀਂ ਖੇਡ ਦੇ ਮੈਦਾਨ ਬਣਾ ਰਹੇ ਹਾਂ।
ਜੀ, ਮੈਦਾਨ ਬਣਾਉਣੇ ਆ।
ਅਜੇ ਆਪਾਂ ਤਾਂ ਕੱਲ੍ਹ ਚੜ੍ਹਾਈ ਤੋਂ ਵਾਪਸ ਆਏ, ਅਗਲੇ ਦਿਨ ਮੈਂ ਚੰਡੀਗੜ੍ਹ ਲੱਗੇ ਗਿਆ ਤੇ ਗਾਂਹ ਮੋਹਾਲੀ ਵਗੈਰਾ ਲਾਏ ਪਏ ਜੀ, ਇੰਨੇ ਜਿਹੜੇ ਹੈਗੇ ਮੈਦਾਨ ਬਣਾ ਤੇ, ਉਹ ਬਣਾ ਤੇ ਹੁਣ ਅਜੇ ਤੱਕ ਰੌਲਾ ਪਈ ਜਾਂਦਾ।
ਬਣਾਤੇ ਜੀ, ਬਣਾਤੇ,
ਆਪਾਂ ਕੱਲ੍ਹ ਪਰਸੋਂ ਹੀ ਗੱਲ ਕਰਕੇ ਹਟੇ, ਉਹ ਕੁਝ ਵੀ ਨਹੀਂ।
ਰੌਲਾ ਕਿੱਥੇ, ਕੁਛ ਵੀ ਨਹੀਂ ਬਣਿਆ ਜੀ।
ਇਹ ਮਤਲਬ ਹਾਲਤ ਇਹ ਬਣੀ ਵੀ ਆ ਵੀ ਉਹ ਪਰਸੈਪਸ਼ਨ ਦੀ ਲੜਾਈ ਲੜਨ ਵਾਸਤੇ, ਕਿਉਂਕਿ ਇਹ ਅਸਲ ਦੇ ਵਿੱਚ ਜਿਹੜੀ ਹੁਣ ਚੱਲਦੀ ਹੈ ਨਾ ਆਪਣੀ ਸਰਕਾਰ, ਇਹ ਦਿੱਲੀਓਂ ਚੱਲਦੀ ਹੈ।
ਜੀ। ਦਿੱਲੀਓਂ ਚੱਲਦੀ ਬਿਲਕੁਲ
ਉਹ ਦਿੱਲੀ ਵਾਲਿਆਂ ਨੂੰ ਪਤਾ ਨਹੀਂ ਪਤੰਦਰ ਮਤਲਬ ਹੋਰ ਗੱਲ ਕਰ ਬੈਠੇ, ਗਲਤੀ ਹੋਰ ਕਰ ਬੈਠੇ।
ਜੀ।
ਉਹ ਮਾਂ ਬੋਲੀ ਪੰਜਾਬੀ ਨੂੰ ਤਾਂ ਛੱਡ ਹੀ ਗਏ। ਜਿਹੜਾ ਉਹਨਾਂ ਨੇ ਮੁਹਿੰਮ ਦਾ ਨਾਂ ਧਰਿਆ ਨਾ, ਕਹਿੰਦੇ ਪ੍ਰਹਾਰ,
ਹਾਂ, ਇਹ ਨਾਂ ਵੱਲਾ ਜੇ ਹੈ ਸਰ, ਇਹ ਨਾਂ ਕੀ ਹੈ ਜੀ, ਇਹ ਦੱਸੋ।
ਪ੍ਰਹਾਰ ਪ੍ਰਹਾਰ ਪ੍ਰਹਾਰ, ਮੈਂ ਤਾਂ ਕਿ ਪ੍ਰਹਾਰ ਦਾ ਮਤਲਬ ਹੁੰਦਾ ਹਮਲਾ, ਵੀ ਉਹਨੇ ਉੱਤੇ ਪ੍ਰਹਾਰ ਕਰਤਾ।
ਹਮਲਾ,
ਤੇ ਇਹਨੂੰ ਜੇ ਆਪਾਂ ਪੰਜਾਬੀ ਚ ਕਰੀਏ ਤਾਂ ਇਹਨੂੰ ਕਹਿ ਸਕਦੇ ਹਾਂ ਗੈਂਗਸਟਰਾਂ ਵਿਰੁੱਧ ਹੱਲਾ ਜਾਂ ਗੈਂਗਸਟਰਾਂ ਵਿਰੁੱਧ ਹਮਲਾ।
ਹੱਲਾ, ਇਹਦਾ ਮਤਲਬ ਪੰਜਾਬੀ ਦਾ ਸ਼ਬਦ ਨਹੀਂ ਹੈ ਇਹ ਜੀ।
ਨਹੀਂ, ਪੰਜਾਬੀ ਦਾ ਸ਼ਬਦ ਹੈ ਹੀ ਨਹੀਂ। ਪੰਜਾਬੀ ਆਉਂਦੀ ਹੋਵੇ ਤਾਂ ਹੀ, ਜਿਹੜੇ ਬਣਾਉਣ ਵਾਲੇ ਤਾਂ ਪੰਜਾਬੀ ਹੈ ਹੀ ਨਹੀਂ, ਨਹੀਂ ਤਾਂ ਪੰਜਾਬੀ ਨਾ ਬਣਾਉਂਦੇ।
ਬਿਲਕੁਲ ਪੰਜਾਬੀ ਹੈ ਨਹੀਂ ਬਿਲਕੁਲ ਜੀ।
ਤੇਰੇ ਯਾਦ ਹੋਣਾ ਜਦੋਂ 2016 ਚ ਇਹਨਾਂ ਨੇ ਚੋਣ ਮੈਨੀਫੈਸਟੋ ਜਾਰੀ ਕੀਤਾ ਸੀ, ਤਾਂ ਉਸ ਵੇਲੇ ਚੋਣ ਮੈਨੀਫੈਸਟੋ ਦੇ ਉੱਤੇ ਇਹਨਾਂ ਨੇ ਦਰਬਾਰ ਸਾਹਿਬ ਦਾ ਜਿਹੜਾ ਕਵਰ ਪੇਜ ਸੀ, ਉਹਦੇ ਦਰਬਾਰ ਸਾਹਿਬ ਦੀ ਫੋਟੋ ਸੀ, ਉੱਤੇ ਦਾ ਦਰਬਾਰ ਸਾਹਿਬ ਦੀ ਫੋਟੋ ਲਾਤੀ ਤੇ ਦਰਬਾਰ ਸਾਹਿਬ ਦੀ ਫੋਟੋ ਦੇ ਉੱਤੇ ਛਾਪਾ ਝਾੜੂ ਮਾਰ ਦਿਆ ਕੁੱਤਾ ਨੇ।
ਜੀ। ਬਿਲਕੁਲ ਬਿਲਕੁਲ ਲਾਤੀ ਜੀ। ਝਾੜੂ ਝਾੜੂ ਲਾ ਦਾਂਗੇ,
ਕਿੱਥੇ ਦਰਬਾਰ ਸਾਹਿਬ, ਕਿੱਥੇ ਝਾੜੂ, ਕੋਈ ਮੇਲ ਹੈ ਆਪਸ ਵਿੱਚ?
ਝਾੜੂ, ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ।
ਉਹਦਾ ਰੌਲਾ ਪੈ ਗਿਆ। ਜਦੋਂ ਰੌਲਾ ਪੈ ਗਿਆ ਤੇ ਉਹ ਕਹਿੰਦੇ ਆਪਣੇ ਦੱਸ ਰਹੇ ਸੀਗੇ ਛੋਟੇਪੁਰ ਸਾਹਿਬ ਮੈਨੂੰ ਕਰੀ, ਕਹਿੰਦੇ ਮੈਨੂੰ ਕੇਜਰੀਵਾਲ ਕਹਿੰਦੇ ਸਰਕਟ ਹਾਊਸ 'ਚ ਜੇ ਰੌਲਾ ਪੈ ਗਿਆ ਵੀ ਤੂੰ ਕਹਿ ਜ਼ਿੰਮੇਵਾਰੀ ਲੈ ਲੈ ਵੀ ਮੈਥੋਂ ਗਲਤੀ ਹੋ ਗਈ।
ਜੀ। ਹੂੰ ਹੂੰ
ਉਹ ਕਹਿੰਦਾ ਜੀ ਮੈਂ ਨਹੀਂ ਜ਼ਿੰਮੇਵਾਰੀ ਲੈ ਸਕਦਾ, ਜੇ ਮੈਂ ਜ਼ਿੰਮੇਵਾਰੀ ਲੈ ਲਈ ਤਾਂ ਮੇਰਾ ਤਾਂ ਬੜਾ ਨੁਕਸਾਨ ਹੋ ਜੂ।
ਨਾ ਬਿਲਕੁਲ ਜੀ,
ਕਹਿੰਦੇ ਕੀ ਨੁਕਸਾਨ ਹੋ ਜੂ ਕੇਜਰੀਵਾਲ ਜੀ ਕਹਿੰਦੇ?
ਬਿਲਕੁਲ। ਹੂੰ
ਉਹ ਕਹਿੰਦੇ ਜੀ ਮੈਨੂੰ ਤਾਂ 500 ਕੱਢ ਦੇਣਗੇ। ਕਹਿੰਦਾ ਫਿਰ ਕੀ ਹੋ ਜੂਗਾ ਜੇ 500 ਕੱਢ ਦੇਣਗੇ ਤਾਂ?
ਉਹਨੂੰ ਪਤਾ ਹੀ ਨਹੀਂ ਇਹ ਗੱਲਾਂ ਦਾ ਜੀ, ਉਹਨਾਂ ਨੂੰ
ਉਹ ਕਹਿੰਦਾ ਮਹਾਰਾਜ 500 ਕੱਢ ਤਾਂ ਮੇਰੇ ਪੱਲੇ ਕੀ ਰਹਿ ਗਿਆ।
ਪੱਲੇ ਕੀ ਰਹਿ ਗਿਆ। ਬਿਲਕੁਲ
ਹੁਣ ਜੇ ਆਪਾਂ ਸਰਦਾਰ ਸੁੱਚਾ ਸਿੰਘ ਛੋਟੇਪੁਰ ਨੂੰ ਦੇਖੀਏ, ਸਰਦਾਰ ਸੁੱਚਾ ਸਿੰਘ ਛੋਟੇਪੁਰ ਦੇ ਜਿਹੜੇ ਸਹੁਰਾ ਸਾਹਿਬ ਸੀ ਜਥੇਦਾਰ ਮੋਹਨ ਸਿੰਘ ਤੁੜ, ਮੋਹਨ ਸਿੰਘ ਤੁੜ ਨੂੰ ਮਤਲਬ ਬਰਫ਼ ਦੇ ਉੱਤੇ ਲਟਾ ਲਟਾ ਕੇ ਟੌਰਚਰ ਕੀਤਾ ਹੈ।
ਜੀ। ਜੀ। ਅੱਛਾ ਜੀ।
ਮੋਹਨ ਸਿੰਘ ਤੁੜ ਨੇ ਪ੍ਰਤਾਪ ਸਿੰਘ ਕੈਰੋਂ ਦੇ ਮੁਕਾਬਲੇ ਤੇ ਟਿਕਟ ਲੱਗੀ, ਕੈਰੋਂ ਨੂੰ ਹਰਾਤਾ ਸੀ, ਪਰ ਐਲਾਨ ਕਰਤਾ ਕਿ ਜਿੱਤ ਗਿਆ ਕੈਰੋਂ।
ਅੱਛਾ ਜੀ, ਜਿੱਤ ਗਿਆ।
ਔਰ ਜਦੋਂ ਇੱਕ ਵਾਰੀ ਜਦੋਂ ਇਹ ਜਵਾਨ ਜਵਾਨ ਸੀ ਤੇ ਇਹਨਾਂ ਦੀ ਸ਼ਾਦੀ ਹੋ ਗਈ ਤੇ ਉਦੋਂ ਟਿਕਟਾਂ ਮੰਗ ਰਹੇ ਸੀ ਇਹਨਾਂ ਨੇ, ਫਿਰ ਟਿਕਟਾਂ ਇਹਨਾਂ ਨੇ ਵੀ ਅਪਲਾਈ ਕਰਤੀ ਇੱਕ ਟਿਕਟ ਸੁੱਚਾ ਸਿੰਘ ਛੋਟੇਪੁਰ ਨੇ ਜੀ ਲਓ ਟਿਕਟ ਲਓ।
ਠੀਕ ਹੈ ਜੀ।
ਜਦੋਂ ਗਿਆ ਇੰਟਰਵਿਊ ਵਾਸਤੇ ਤੇ ਗਾਂਹ ਸਹੁਰਾ ਸਾਹਿਬ ਉਹਨਾਂ ਦੀ ਇੰਟਰਵਿਊ ਲੈ ਰਹੇ, ਉਹ ਜਾ ਕੇ ਕਹਿੰਦਾ, ਕਾਕਾ ਜੀ ਤੁਸੀਂ ਵੀ ਹੈਗੇ ਹੋ? ਕਹਿੰਦਾ ਹਾਂਜੀ। ਕਹਿੰਦਾ ਭਈ ਕਾਕਾ ਤੈਨੂੰ ਨਹੀਂ ਟਿਕਟ ਮਿਲਦੀ।
ਅੱਛਾ ਜੀ।
ਉਹ ਕਹਿੰਦਾ ਜੀ ਮੈਂ ਤਾਂ ਡਿਜ਼ਰਵ ਕਰਦਾ, ਮੈਂ ਪੜ੍ਹਿਆ ਲਿਖਿਆ। ਕਹਿੰਦਾ ਹਾਂ ਤੂੰ ਗ੍ਰੈਜੂਏਟ ਹੈ, ਤੂੰ ਪੜ੍ਹਿਆ ਲਿਖਿਆ, ਤੂੰ ਇਮਾਨਦਾਰ ਹੈ, ਜੇ ਤੂੰ ਮੇਰਾ ਜਵਾਈ ਨਾ ਹੁੰਦਾ ਤੈਨੂੰ ਟਿਕਟ ਦਾ ਪੱਕਾ ਹੱਕਦਾਰ ਸੀ, ਪਰ ਤੂੰ ਮੇਰਾ ਜਵਾਈ ਹੈ ਤੇ ਮੇਰੇ ਤੇ ਮੈਂ ਨਹੀਂ ਇਲਜ਼ਾਮ ਲਾਉਣਾ ਕਿ ਆਪਦੇ ਪਰਿਵਾਰਕ ਮੈਂਬਰ ਨੂੰ ਟਿਕਟ ਦੇ ਦਿੱਤੀ।
ਟਿਕਟ ਦੇ ਦਿੰਦਾ, ਬਿਲਕੁਲ। ਇਸ ਕਰਕੇ ਮੈਂ ਮੈਂਬਰ ਨੂੰ ਟਿਕਟ
ਉਹਨੂੰ ਕਹਿੰਦੇ ਵੀ ਜੇ ਤੂੰ ਪੰਥ ਚੋਂ ਨਿਕਲ ਜਾਏਗਾ ਤੈਨੂੰ ਕੱਢ ਦੇਣਗੇ ਤਾਂ ਫਿਰ ਕੀ ਹੋ ਜਾਊਗਾ?
ਦੇ, ਉਹਨਾਂ ਨੂੰ ਪਤਾ ਹੀ ਨਹੀਂ ਸਰ ਇਹ ਚੀਜ਼ਾਂ ਨਹੀਂ ਪਤਾ
ਉਹਨਾਂ ਨੂੰ ਪਤਾ ਹੀ ਨਹੀਂਗਾ। ਉਹ ਛੋਟੇ ਆਪਣਾ ਮੈਂ ਇਹਨਾਂ ਦੀ ਇੰਟਰਵਿਊ ਸੁਣੀ ਆਪਣੇ ਫੂਲਕਾ ਸਾਹਿਬ ਦੀ।
ਨਹੀਂ ਜੀ।
ਫੂਲਕਾ ਸਾਹਿਬ ਕਹਿੰਦੇ ਮੈਂ ਕੇਜਰੀਵਾਲ ਨੂੰ ਕਿਹਾ ਤਾਂ ਬਹੁਤ ਗਲਤ ਹੋ ਗਿਆ।
ਜੀ।
ਕਹਿੰਦੇ ਫੇਰ ਕਿਵੇਂ ਹੋ ਗਿਆ? ਕਹਿੰਦਾ ਮੈਂ ਕਿਹਾ ਜੀ ਮਾਫੀ। ਕਹਿੰਦਾ ਯਾਰ ਮਾਫੀ ਕੌਣ? ਕਹਿੰਦੇ ਮੈਂ ਤਾਂ ਮਾਫੀ ਮੰਗੂ, ਤੁਸੀਂ ਮੰਗੋ ਨਾ ਮੰਗੋ।
ਮੰਗੋ ਨਾ।
ਕਹਿੰਦਾ ਤੂੰ ਕਿਹੜਾ ਮੈਨੀਫੈਸਟੋ ਕਮੇਟੀ ਦਾ ਮੈਂਬਰ ਸੀ? ਉਹਦਾ ਮੈਂ ਮੈਂਬਰ ਨਹੀਂ ਸੀ, ਜਦੋਂ ਜਾਰੀ ਕੀਤਾ ਮੈਨੀਫੈਸਟੋ ਉਦੋਂ ਮੈਂ ਨਾਲ ਹਾਂ, ਮੈਂ ਸਿੱਖ ਹਾਂ।
ਨਾਲ ਹੈ, ਬਿਲਕੁਲ ਜੀ।
ਕਹਿੰਦਾ ਭਗਵੰਤ ਮਾਨ ਨੂੰ ਪੁੱਛ ਲਈਏ। ਕਹਿੰਦਾ ਭਗਵੰਤ ਮਾਨ ਨੂੰ ਫੋਨ ਕਰ ਲਿਆ, ਐਵੇਂ ਫਿਰਦਾ ਜੀ। ਕਹਿੰਦਾ ਉਹ ਕਹਿੰਦੇ ਐਵੇਂ ਫਿਰਦਾ ਜੀ। ਕਹਿੰਦਾ ਇਹਨੂੰ ਕੀ ਪਤਾ ਹੈ ਇਹਦੇ ਨਾਲ?
ਅੱਛਾ।
ਕਹਿੰਦਾ ਕਿ ਕਿਹੜਾ ਮਾਂ? ਉਹ ਕਹਿੰਦਾ ਜੀ ਤੁਸੀਂ ਮੰਗੋ ਨਾ ਮੰਗੋ, ਮੈਨੂੰ ਮਾਫੀ ਮੰਗਣ ਦਿਓ।
ਮਾਫੀ ਮੰਗਣ ਦਿਓ।
ਮਤਲਬ ਆਪਣੇ ਛੋਟੇਪੁਰ ਸਾਹਿਬ ਤੋਂ ਬਾਅਦ ਫੂਲਕਾ ਸਾਹਿਬ ਜਿਹੜੇ ਛੱਡ ਕੇ ਗਏ, ਐਵੇਂ ਨਹੀਂ ਛੱਡ ਕੇ ਗਏ, ਇਹਨਾਂ ਗੱਲਾਂ ਕਰਕੇ ਹੈ।
ਫੂਲਕਾ ਸਾਹਿਬ ਨੇ ਐਵੇਂ ਨਹੀਂ ਛੱਡ ਜੀ।
ਉਸ ਫਿਰ ਜਿਹੋ ਜੀ ਕੋਕੋ ਹੋਈ ਜੀ, ਕੋਕੋ ਦੇ ਬੱਚੇ, ਉਹਨਾਂ ਨੇ ਉਹ ਜਿਹੋ ਜਿਹੇ ਆਪਸੀ ਫਿਰ ਉਹਨੇ ਕਹਿੰਦਾ ਪ੍ਰਹਾਰ ਪ੍ਰਹਾਰ ਕਰਕੇ ਪਤੰਦਰੋਂ ਪੁੱਛ ਤਾਂ ਲੈਂਦੇ ਕਿਸੇ ਸਿਆਣੇ ਬੰਦੇ ਨੂੰ ਵੀ ਪ੍ਰਹਾਰ ਦਾ ਪੰਜਾਬੀ ਚ ਕੀ ਬਣਦਾ ਹੈ।
ਉਹ ਜੀ ਬੱਚੇ ਬੱਚੇ ਆ, ਬਿਲਕੁਲ ਜੀ। ਪਰ ਹਾਂ ਕੀ ਕੀ ਬਣਦਾ ਹੈ।
ਆ ਤੁਹਾਡੇ ਕੋਲ ਹਰਜੋਤ ਸਿੰਘ ਬੈਂਸ ਹੈਗਾ, ਵਿੱਦਿਆ ਮੰਤਰੀ ਹੈ, ਉਹ ਤੁਹਾਨੂੰ ਦੱਸ ਦਿੰਦਾ।
ਆ ਬਿਲਕੁਲ ਜੀ, ਮੰਤਰੀ ਹੈ ਨਾ, ਬਿਲਕੁਲ ਜੀ।
ਤੁਹਾਡੇ ਕੋਲੇ ਆਪਣੇ ਸੰਧਵਾਂ ਸਾਹਿਬ ਹੈਗੇ, ਸਪੀਕਰ ਹੈ, ਉਹਨਾਂ ਨੂੰ ਪੁੱਛ ਲੈਂਦੇ।
ਸਾਰੇ ਪੰਜਾਬੀ ਬੈਠੇ ਆ, ਬਿਲਕੁਲ ਜੀ।
ਤੁਹਾਡੇ ਕੋਲੇ ਬੜੇ ਵਧੀਆ ਵਧੀਆ ਮਾਲਵਿੰਦਰ ਸਿੰਘ ਕੰਗ ਪਾਰਲੀਮੈਂਟ ਦੇ ਮੈਂਬਰ, ਉਹਨਾਂ ਨੂੰ ਪੁੱਛ ਲੈਂਦੇ।
ਵਾਹ, ਬਿਲਕੁਲ ਜੀ, ਪੁੱਛ ਲੈਂਦੇ।
ਬਸ ਉੱਥੋਂ ਜਿਵੇਂ ਆ ਗਿਆ, ਕਹਿੰਦੇ ਚੱਕ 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 ਲਓ ਜੀ ਪ੍ਰਹਾਰ, ਬਸ ਆ ਜੀ ਇਹ ਆ ਕੁਛ ਨਿਕਲੂਗਾ ਜੀ।
ਆ ਗਿਆ ਜਿਵੇਂ ਹੁਕਮ ਚਲਾਤਾ ਜੀ, ਚੱਲ ਗਿਆ, ਆਹ ਕੰਮ ਚੱਲੀ ਜਾਂਦਾ। ਬਿਲਕੁਲ ਜੀ। ਚਲੋ ਸਾਹਿਬ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ। ਸਾਡੇ ਕੋਲੇ ਸਮਾਂ ਬਹੁਤ ਘੱਟ ਸੀਗਾ ਤੇ ਕੱਲ ਨੂੰ ਖਬਰਾਂ ਫੇਰ ਕਰਾਂਗੇ ਆਪਾਂ ਇਸੇ ਟਾਈਮ ਇਸੇ ਵਕਤ ਤੇ ਵਕਤ ਜੀ।
ਹਾਂ, ਕੱਲ ਨੂੰ ਮੈਂ ਇੱਕ ਹੋਰ ਗੱਲ ਦੱਸਦਾ, ਕੱਲ ਨੂੰ ਜੀ ਸਾਡਾ ਪ੍ਰੋਸੈਸ਼ਨ ਹੋਣਾ ਇੱਥੇ, ਜਿਹੜਾ ਸਾਡਾ ਧਰਨਾ ਹੈ ਕੱਲ ਨੂੰ ਪੱਤਰਕਾਰਾਂ ਦਾ ਧਰਨਾ ਹੈ ਤੇ ਉਹਦੀਆਂ ਤਿਆਰੀਆਂ ਮੁਕੰਮਲ ਹੈ।
ਬਿਲਕੁਲ ਜੀ, 24 ਤਰੀਕ ਹੈ ਜੀ।
ਹੁੰਮ ਹਮਾ ਕੇ ਜਿਹੜੀ ਹੈਗੀ ਹੈ, ਮਤਲਬ ਜਨਤਾ ਪਹੁੰਚ ਰਹੀ ਹੈ।
ਜੀ।
ਉਮੀਦ ਹੈ ਕਿ ਸਾਡੀ ਮੁਹਿੰਮ ਹੈ ਜਿਹੜੀ ਇਹ ਬਹੁਤ ਸਫਲ ਹੋਊਗੀ।
ਮੁਹਿੰਮ ਨੂੰ ਜਿਹੜੀ ਸਾਡਾ ਬਿਲਕੁਲ ਜੀ।
ਔਰ ਇਹ ਪਹਿਲਾ ਮੌਕਾ ਹੈ ਜਦੋਂ ਆਪਾਂ ਕਹਿ ਸਕਦੇ ਹਾਂ ਕਿਸਾਨ ਅੰਦੋਲਨ ਨੇ ਇੱਕ ਰਾਹ ਦਿਖਾਇਆ ਸੀ ਕਿ ਜਦੋਂ ਜ਼ਬਰ ਦਾ ਸਿਖਰ ਹੋ ਜੇ ਉਦੋਂ ਫਿਰ ਸਾਰਾ ਸਮਾਜ ਉੱਠ ਕੇ ਖੜਾ ਹੁੰਦਾ।
ਜੀ ਜੀ ਬਿਲਕੁਲ ਜੀ, ਖੜਾ ਹੋ ਜਾਂਦਾ।
ਲੜਾਈ ਪੱਤਰਕਾਰਾਂ ਤੋਂ ਸ਼ੁਰੂ ਹੋਈ ਸੀ, ਇਹਦੇ ਵਿੱਚ ਕਿਸਾਨ ਵੀ ਆ ਰਹੇ ਹੈ, ਮਜ਼ਦੂਰ ਵੀ ਆ ਰਹੇ ਹੈ, ਪਾੜੇ ਵੀ ਆ ਰਹੇ ਹੈ, ਇਹਦੇ ਵਿੱਚ ਕਾਮੇ ਵੀ ਆ ਰਹੇ ਹੈ ਤੇ ਇਹਦੇ ਵਿੱਚ ਨੌਜਵਾਨ, ਵਿਦਿਆਰਥੀ, ਮਰਦ ਔਰ ਔਰਤਾਂ ਸਾਰੇ ਆ ਰਹੇ ਹੈ।
ਜੀ ਬਿਲਕੁਲ ਬਿਲਕੁਲ ਜੀ, ਸਾਰੇ ਆ ਰਹੇ ਸਰ ਅੰਦੋਲਨ, ਬਿਲਕੁਲ
ਇਹ ਇੱਕ ਸਿਵਲ ਸੁਸਾਇਟੀ ਦਾ ਅੰਦੋਲਨ ਬਣਦਾ ਜਾ ਰਿਹਾ ਹੈ ਤੇ ਉਮੀਦ ਕਰਦੇ ਹਾਂ ਸਾਡੇ ਇਸ ਅੰਦੋਲਨ ਨੂੰ ਤੁਸੀਂ ਵੀ ਪੂਰਾ ਸਹਿਯੋਗ ਦਿਓਗੇ।
ਵੀ ਤੁਸੀਂ ਵੀ ਸਪੋਰਟ ਕਰਿਓ ਸਾਡੀ। ਕੱਲ ਨੂੰ ਅਸੀਂ ਲਾਈਵ ਵੀ ਦਿਖਾਵਾਂਗੇ ਤੁਹਾਨੂੰ, ਸਾਡਾ Bakhtaur Dhillon YouTube channel ਦੇ ਉੱਤੇ ਲਾਈਵ ਵੀ ਵੇਖ ਸਕਦੇ ਹੋ ਤੁਸੀਂ। Instagram ਤੇ Facebook page ਨੂੰ ਫਾਲੋ ਤੇ ਸ਼ੇਅਰ ਸਬਸਕ੍ਰਾਈਬ ਜ਼ਰੂਰ ਕਰਿਓ। ਸਤਿ ਸ਼੍ਰੀ ਅਕਾਲ ਜੀ।